ਅੱਜ ਕੀ ਮਾਈਕ ਨਹੀਂ ਚੱਲ ਰਿਹਾ ਕੈਮਰਾ ਰਸਤੇ ਉੱਪਰ ਬੈਠੀ ਜੋ ਅ ਪ੍ਰਗਟ ਜੀ ਜਿਹੜਾ ਅੰਮ੍ਰਿਤਸਰ ਦੇ ਵਿੱਚ ਕੱਲ ਫਲੇਨ ਉਤਰਿਆ ਅਮਰੀਕਾ ਤੋਂ ਆਏ ਜੀ ਤੇਰੇ 30 ਪੰਜਾਬ ਦੇ ਮੁੰਡੇ ਨੇ ਕਿ ਮੈਂ ਦੇਖ ਤੋ ਪਹਿਲਾ ਤਾਂ ਅੰਮ੍ਰਿਤਸਰ ਦੇ ਵਿੱਚ ਉਤਾਰਨਾ ਜਹਾਜ਼ ਨਹੀਂ ਮੈਂ ਮੈਨੂੰ ਐ ਲੱਗਦਾ ਕਿ ਬਿਲਕੁਲ ਇਹ ਬੀਜੇਪੀ ਸਰਕਾਰ ਦੀ ਗਿਣੀ ਮਿਚੀ ਹੋਈ ਸਾਜ਼ਿਸ਼ ਹੈ ਪੰਜਾਬ ਦੇ ਖਿਲਾਫ ਕਿਉਂਕਿ ਸਾਰਾ ਦੇਸ਼ ਲੰਘ ਕੇ ਆਉਣਾ ਔਰ ਮੈਂ ਨਹੀਂ ਕਹਿੰਦਾ ਕਿ ਸਾਡੇ ਬੱਚੇ ਨਹੀਂ ਸੀ ਸਾਡੇ 30 ਬੱਚੇ ਸੀ ਪਰ 33 ਬੱਚੇ ਹਰਿਆਣੇ ਦੇ ਸੀ ਔਰ 33 ਬੱਚੇ ਜਿਹੜੇ ਆ ਉਹ ਗੁਜਰਾਤ ਦੇ ਸੀ ਲੇਕਿਨ ਗੁਜਰਾਤ ਮਾਡਲ ਤਾਂ ਪਿਛਲੇ 10-12 ਸਾਲਾਂ ਦੇ ਵਿੱਚ ਇੰਨਾ ਤਰੱਕੀ ਦੇ ਵਿੱਚ ਹੈ ਕੀ ਦੇਸ਼ ਦੇ ਵਿੱਚ ਸਰਕਾਰੀ ਗੁਜਰਾਤ ਮਾਡਲ ਦੀ ਚੱਲ ਰਹੀ ਹੈ ਜੇ ਗੁਜਰਾਤ ਮਾਡਲ ਇੰਨਾ ਚੰਗਾ ਤਾਂ ਫਿਰ ਮੈਨੂੰ ਲੱਗਦਾ ਫਿਰ ਉੱਥੇ ਦੇ ਲੋਕਾਂ ਨੂੰ ਤਾਂ ਇਲੀਗਲ ਜਿਹੜੀ ਆ ਮਾਈਗ੍ਰੇਸ਼ਨ ਨਹੀਂ ਹੋਣੀ ਚਾਹੀਦੀ ਕਿਵੇਂ ਦੇਖਿਓ ਇਹ ਇਸ ਤਰੀਕੇ ਨਾਲ ਜਾਜ ਉਤਾਰਨਾ ਪੰਜਾਬ ਚ ਸਪੈਸ਼ਲੀ ਨਹੀਂ ਮੈਨੂੰ ਲੱਗਦਾ ਕਿ ਇਹ ਪੰਜਾਬ ਨੂੰ ਔਰ ਖਾਸ ਕਰਕੇ ਸਿੱਖਾਂ ਨੂੰ ਬਦਨਾਮ ਕਰਨ ਵਾਲੀ ਗੱਲ ਹੈ ਬਾਕੀ ਪੰਜਾਬ ਦੇ ਵਿੱਚੋਂ ਵੱਡੇ ਪੱਧਰ ਤੋਂ ਹਲੇ ਵੀ ਜਾ ਰਹੇ ਨੇ ਅਮਰੀਕਾ ਦੇ ਵਿੱਚ ਬਾਕੀ ਦੇਸ਼ਾਂ ਦੇ ਵਿੱਚ ਦੇਖੋ ਸਾਡੇ ਸਾਡੀ ਸਾਡੀ ਸਮੱਸਿਆ ਹੈਗੀ ਆ ਪਰ ਐਵੀ ਨਿਊਜ਼ ਦੀ ਸਮੱਸਿਆ ਹੈਗੀ ਆ ਬੱਚੇ ਕਿਤੇ ਨਾ ਕਿਤੇ ਜੌਬਸ ਨੂੰ ਭਾਲਦੇ ਹੈਗੇ ਆ ਬਹੁਤ ਗਿਣਤੀ ਦੇ ਵਿੱਚ ਪੰਜਾਬੀ ਜਾਂ ਅੱਜ ਕੱਲ ਹਰਿਆਣਵੀ ਵੀ ਗੁਜਰਾਤੀ ਵੀ ਦੂਸਰੇ ਦੇਸ਼ਾਂ ਦੇ ਵਿੱਚ ਜਿਹੜੇ ਗਏ ਹੋਏ ਆ ਲੇਕਿਨ ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਇਲੀਗਲ ਤਰੀਕੇ ਦੇ ਨਾਲ ਉੱਥੇ ਜਾਣ ਕੋਈ ਚੰਗੇ ਸਕਿਲਡ ਜਿਹੜੇ ਬੱਚੇ ਹੈਗੇ ਆ ਉਹ ਜਾਣ ਸੋ ਦੈਟ ਕੀ ਇਹਨਾਂ ਚੀਜ਼ਾਂ ਦੀ ਸਾਰੀ ਜਿਹੜੀ ਉਹ ਠੀਕ ਠਾਕ ਇਹਨੂੰ ਪਾਸੇ ਨੂੰ ਤੋਰਿਆ ਜਾਂਦਾ ਆਪਣੀਆਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਤੁਹਾਨੂੰ ਲੱਗਦਾ ਬਈ ਜਿਹੜੇ ਵੀ ਜਿਹੜੇ ਵੀ ਟਰੈਵਲ ਏਜੰਟਸ ਹੈਗੇ ਆ ਜਿਹੜੇ ਵੀ ਇਦਾਂ ਦੇ ਇਲੀਗਲ ਕੰਮ ਕਰਦੇ ਪੰਜਾਬ ਦੇ ਵਿੱਚ ਪਹਿਲਾਂ ਵੀ ਇਹ ਪ੍ਰੋਬਲਮਸ ਹੈਗੀਆਂ ਔਰ ਪੁਲਿਸ ਡਿਪਾਰਟਮੈਂਟ ਨੂੰ ਵੀ ਪਤਾ ਬਾਕੀ ਸਾਰਿਆਂ ਨੂੰ ਵੀ ਪਤਾ ਮੇਰਾ ਖਿਆਲ ਉਹਨਾਂ ਤੇ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਲੇਕਿਨ ਇਹਨਾਂ ਦੇ ਨਾਲ ਸੈਂਪੈਥੈਟਿਕ ਵਿਊ ਰੱਖਣਾ ਚਾਹੀਦਾ ਔਰ ਗਵਰਨਮੈਂਟ ਆਫ ਇੰਡੀਆ ਨੂੰ ਟੇਕ ਅਪ ਕਰਨਾ ਚਾਹੀਦਾ ਜੇ ਕੰਬੋਡੀਆ ਦੇ ਪ੍ਰੈਜ਼ ਉਹ ਆਪਣੀ ਸਿਵਲ ਫਲਾਈਟ ਲਾ ਜਾ ਕੇ ਤੇ ਉਥੋਂ ਦੇ ਜਿਹੜੇ ਉਥੋਂ ਦੇ ਸਿਟੀਜ਼ਨ ਆ ਉਹਨਾਂ ਨੂੰ ਵਾਪਸ ਲੈ ਕੇ ਆ ਸਕਦੇ ਤੇ ਸਾਨੂੰ ਕੀ ਪ੍ਰੋਬਲਮ ਹੈ ਇੱਕ ਬੇਜਾਨ ਪਾ ਕੇ ਲਿਆਉਂਦਾ ਗਿਆ ਬੰਦੇ ਨੂੰ ਲੱਗਦਾ ਗੈਰ ਦੇਖੋ ਇਹ ਤਾਂ ਬਹੁਤ ਗੈਰ ਮਨੁੱਖੀ ਜਿਹੜਾ ਵਤੀਰਾ ਹੈਗਾ ਜੇ ਇਹੋ ਜੀ ਗੱਲ ਕੋਈ ਹੋਈ ਹੈ ਦਿੱਲੀ ਦੇ ਐਗਜ਼ਿਟ ਦੇਖੋ ਦਿੱਲੀ ਕੇ ਐਗਜ਼ਿਟ ਪੋਲ ਕਿਉਂਕਿ ਮੈਨੂੰ ਲੱਗਦਾ ਕਿ ਸਾਡੀ ਸਿਰਫ ਜਿਹੜੀ ਕੁਸ਼ਤ ਪੰਜ 5 ਤੋਂ 10 ਸੀਟਾਂ ਤੇ ਜੋ ਸਾਡੀ ਲੀਡਰਸ਼ਿਪ ਦੱਸ ਰਹੀ ਹੈ ਵੀ 5 ਤੋਂ 10 ਸੀਟਾਂ ਤੇ ਫਾਈਟ ਹੈ ਔਰ ਬਾਕੀ ਜਿਹੜੀ ਆ ਉਹ ਲਗਭਗ ਜਿਹੜੇ ਪਰਸੈਂਟੇਜ ਆ ਉਹਦੀ ਇੰਪਰੂਵਮੈਂਟ ਦੇ ਚਾਂਸ ਹੈਗੇ ਆ ਔਰ ਬਾਕੀ ਤਾਂ ਮੈਨੂੰ ਲੱਗਦਾ ਕੱਲ ਦਾ ਹੀ ਦਿਨ ਹੈਗਾ ਸਾਨੂੰ ਬਹੁਤੇ ਐਂਕਸ਼ੀਅਸ ਹੋਣਾ ਨਹੀਂ ਚਾਹੀਦਾ ਤੇ ਪਰਸੋਂ ਨੂੰ ਲਗਭਗ ਐਸ ਵੇਲੇ ਸਾਰੀ ਗੱਲ ਕਲੀਅਰ ਹੋ ਜਾਣੀ ਹੈ ਪ੍ਰਗਟ ਸਿੰਘ ਦੇ ਅਲਾਈਸ ਨੂੰ ਲੱਗਦਾ ਕਿ ਹੋ ਸਕਦਾ ਥੇ ਮੋਰ ਫਰੀ ਆਗਰ ਦੇ ਪਾਸੇ ਨਹੀਂ ਬਿਲਕੁਲ ਨਹੀਂ ਕਰਨਾ ਵੀ ਨਹੀਂ ਚਾਹੀਦਾ ਔਰ ਮੇਰਾ ਖਿਆਲ ਹੈ ਜੇ ਪਹਿਲਾਂ ਵੀ ਕੀਤਾ ਉਹ ਗਲਤ ਕੀਤਾ ਹੈ ਇਸੇ ਕਰਕੇ ਸਾਡੀ ਪਰਫਾਰਮੈਂਸ ਦੇ ਵਿੱਚ ਕਿਤੇ ਨਾ ਕਿਤੇ ਗੜਬੜ ਹੈਗੀ ਹੈ ਪ੍ਰਗਟ ਜੀ ਮਿਲਨ ਆਏ ਸੀਗੇ ਰਾਣਾ ਜੀ ਤੋਂ ਨਹੀਂ ਮੈਂ ਤਾਂ ਜਸਟ ਮੈਂ ਫੋਨ ਕੀਤਾ ਸੀਗਾ ਕਿਉਂਕਿ ਫੋਨ ਬੰਦ ਸੀਗੇ ਸੋ ਮੈਂ ਤਾਂ ਕਿ ਮੈਂ ਤਾਂ ਦੇਖ ਲਈਏ ਕਿ ਕੀ ਜੋ ਕੋਈ ਐਗਜੈਕਟਲੀ ਪਤਾ ਨਹੀਂ ਹੈ ਵੀ ਐਕਚੁਅਲ ਕੀ ਹੈ ਕੰਮ